ਗੱਲ ਕਰਦੇ ਹਾਂ ਰਾਮਗੜ੍ਹੀਏ ਬੁੰਗੇ ਦੀ, ਜਿੱਥੇ ਜਾਣ ਲਈ ਲੰਗਰ ਹਾਲ ਪਾਸਿਓਂ ਇੱਕ ਗਲੀ ਜਾਂਦੀ ਹੈ। ਇਸ ਸਥਾਨ ਤੇ ਸਭ ਤੋਂ ਪਹਿਲਾਂ ਇਹ ਇਤਿਹਾਸਕ ਸਿੱਲ ਦੇ ਦਰਸ਼ਨ ਹੁੰਦੇ ਹਨ। ਇਸ ਸਿੱਲ ਤੇ ਬੈਠ ਕੇ ਮੁਗਲ ਰਾਜ ਆਪਣੇ ਫੈਸਲੇ ਸੁਣਾਉਂਦੇ ਹੁੰਦੇ ਸੀ। ਜਿਸ ਵੇਲੇ ਸਿੱਖਾਂ ਨੇ ਦਿੱਲੀ ਨੂੰ ਫਤਿਹ ਕੀਤੀ ਸੀ, ਜਦੋਂ ਸਿੰਘਾਂ ਨੇ ਦਿੱਲੀ ਨੂੰ ਫਤਿਹ ਕੀਤਾ ਸੀ, ਉਸ ਸਮੇਂ ਇਸ ਸਿੱਲ ਨੂੰ ਦਿੱਲੀ ਮੁਗਲ ਦਰਬਾਰ ਵਿੱਚੋਂ ਪੁੱਟ ਕੇ ਘੋੜਿਆਂ ਮਗਰ ਧੂਹ ਕੇ ਲੈ ਕੇ ਆਏ ਸੀ। ਇਸ ਸਿੱਲ ਤੇ ਸਾਹਮਣੇ ਹੀ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਬੁੰਗਾ ਹੈ। ਇੱਥੇ ਬੈਠ ਕੇ ਜੱਸਾ ਸਿੰਘ ਰਾਮਗੜ੍ਹੀਆ ਆਪਣਾ ਦਰਬਾਰ ਸਜਾਉਂਦੇ ਹੁੰਦੇ ਸੀ। ਪਰ ਤੁਸੀਂ ਜਦੋਂ ਜਾਓਗੇ ਤਾਂ ਇਸ ਬੁੰਗੇ ਵਿੱਚ ਧਿਆਨ ਦਿਓ ਕਿ ਜੱਸਾ ਸਿੰਘ ਰਾਮਗੜ੍ਹੀਆ ਖੁਦ darbar sahib ਜੀ ਤੋਂ ਨੀਵੀਂ ਜਗ੍ਹਾ ਆਪਣਾ ਦਰਬਾਰ ਲਗਾਉਂਦੇ ਹੁੰਦੇ ਸੀ। ਉਹਨਾਂ ਦੀ ਇਹ ਮਰਿਆਦਾ ਅਤੇ ਨਿਮਰਤਾ ਭਾਵਨਾ ਨੂੰ ਦਰਸਾਉਂਦਾ ਹੈ। ਇਸ ਬੁੰਗੇ ਨੂੰ ਇਤਿਹਾਸਕਾਰ ਦੱਸਦੇ ਨੇ ਕਿ ਕਾਫੀ ਸਮਾਂ ਪਹਿਲਾਂ ਭੁਚਾਲ ਕਾਰਨ ਨੁਕਸਾਨ ਹੋਇਆ ਸੀ ਅਤੇ ਬਾਅਦ ਵਿੱਚ ਇਸ ਨੂੰ ਰਿਪੇਅਰ ਕੀਤਾ ਗਿਆ ਅਤੇ 1984 ਦੇ ਸਮੇਂ ਵੀ ਇਸ ਬੁੰਗੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਬੁੰਗੇ ਅੰਦਰ ਜੇਲ੍ਹਾਂ ਵੀ ਬਣੀਆਂ ਹੋਈਆਂ ਹਨ, ਜਿੱਥੇ ਪੁਰਾਣੇ ਸਮੇਂ ਵਿੱਚ ਕੈਦੀ ਰੱਖੇ ਜਾਂਦੇ ਸੀ। ਇਸ ਬੁੰਗੇ ਵਿੱਚ ਇੱਕ ਖੂਹ ਵੀ ਬਣਿਆ ਹੋਇਆ ਹੈ। ਇਸ ਖੂਹ ਤੋਂ ਜਲ ਲੈ ਕੇ ਸਿੰਘ ਇਸ਼ਨਾਨ ਕਰਦੇ ਹੁੰਦੇ ਸੀ। ਇਸ ਖੂਹ ਵਿੱਚ ਪੌੜੀਆਂ ਜਾਂਦੀਆਂ ਹਨ। ਇਸ ਖੂਹ ਦਾ ਇਸਤੇਮਾਲ 1980 ਦੇ ਦੌਰਾਨ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਵੱਲੋਂ ਵੀ ਕੀਤਾ ਜਾਂਦਾ ਸੀ। ਉਸ ਸਮੇਂ ਤੋਂ ਲੈ ਕੇ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਹਨ।